ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਰਾਖੋ ਸ਼ਰਣਾਈ।
ਬਹੁਤ ਸਕੂਨ ਮਿਲਿਆ ਹੈ, ਅੰਦਰ ਹੈ ਹੀ ਸਕੂਨ ਹੀ ਸਕੂਨ ਹੈ, ਹੋਰ ਕੁਝ ਹੈ ਹੀ ਨਹੀਂ। ਜਿੱਥੇ ਬਾਣੀ ਹੈ, ਗੁਰਾਂ ਦਾ ਸਥਾਨ ਹੈ, ਗੁਰੂ ਰਾਮਦਾਸ ਜੀ ਦਾ ਦਵਾਰ ਹੈ, ਉੱਥੇ ਸਕੂਨ ਹੀ ਸਕੂਨ ਹੈ ਜੀ।
ਡੇਰੇ ਵਜੋਂ ਤੁਹਾਨੂੰ ਮੁਖੀ ਨਵਾਜਿਆ ਗਿਆ ਵਾ, ਕੀ ਕਹਿਣਾ ਚਾਹੋਗੇ ਜੀ ਉਸ?
ਨਹੀਂ, ਅਸੀਂ ਤਾਂ ਸੰਗਤ ਦੇ ਸੇਵਾਦਾਰ ਹਾਂ ਜੀ ਜੀ।
ਤੁਹਾਡੀ ਅਠਾਰਾਂ ਤਰੀਕ ਨੂੰ ਦਸਤਾਰਬੰਦੀ ਹੋਈ ਆ, ਉਸ ਦੇ ਉੱਪਰ ਕੀ ਕਹਿਣਾ?
ਨਹੀਂ, ਇਹ ਦਸਤਾਰਬੰਦੀ ਤਾਂ ਬ- ਪਿੱਛੇ ਟਰਸਟ ਦੇ ਸਾਰੇ ਮੈਂਬਰਸ, ਸਾਰੀ ਸੰਗਤਾਂ ਨੇ ਪਹਿਲਾਂ ਹੀ ਕਰਤੀ ਸੀ। ਉਹ ਅ, ਗੁਰੂ ਮਹਾਰਾਜ ਆਏ ਸੀ ਬਿਆਸ ਵਾਲੇ ਗੁਰਿੰਦਰ ਸਿੰਘ ਜੀ, ਤੇ ਉਹਨਾਂ ਨੇ ਦਸਤਾਰ ਭੇਂਟ ਕੀਤੀ ਸੀ ਤੇ ਉਹ ਮਹਾਰਾਜ ਜੀ ਦਾ ਸ਼ੋਕ ਪ੍ਰਗਟ ਕਰਨ ਵਾਸਤੇ ਉੱਥੇ ਆਏ ਸੀਗੇ। ਪਹਿਲਾਂ ਉਹ ਆਊਟ ਆਫ ਇੰਡੀਆ ਸੀਗੇ, ਉਦੋਂ ਆ ਨਹੀਂ ਸਕੇ।
ਅੱਜ ਕੱਲ੍ਹ ਜਿਹੜਾ ਕਿ ਡੇਰਾਵਾਦ ਜਿਹੜਾ ਵੱਧਦਾ ਜਾ ਰਿਹਾ ਹੈ, ਲੋਕ ਆਪਣੇ ਆਪ ਨਾਲ ਜ਼ਿਆਦਾ ਜੋੜਦੇ ਨੇ, ਗੁਰੂ ਮਹਾਰਾਜ ਨਾਲ ਘੱਟ ਜੋੜਦੇ ਨੇ, ਗੁਰਬਾਣੀ ਦਾ ਪ੍ਰਚਾਰ ਘੱਟ ਕਰਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਕਿਸੇ ਦੇ ਬਾਰੇ ਤਾਂ ਆਪਾਂ ਨਹੀਂ ਕੁਝ ਕਹਿ ਸਕਦੇ, ਪਰ ਅ, ਸਾਡੀ ਜਿਹੜੀ ਅ, ਸੰਸਥਾ ਹੈਗੀ ਹੈ, ਸਾਡੇ ਜਿਹੜਾ ਡੇਰਾ ਹੈਗਾ, ਉਹ ਅ, ਅ, ਮਹਾਰਾਜ ਜੀ ਅ, ਪੂਜਯ ਗੁਰਬਖਸ਼ ਸਿੰਘ ਜੀ ਮੈਨੇਜਰ ਸਾਹਿਬ ਹੋਏ ਹੈ, ਪੂਜਯ ਬਹਾਦਰ ਚੰਦ ਵਕੀਲ ਸਾਹਿਬ ਜੀ ਜਿਨ੍ਹਾਂ ਨੇ ਹੁਣੇ ਚੋਲਾ ਛੱਡਿਆ, ਉਹ ਤਾਂ ਗੁਰਬਾਣੀ ਨਾਲ ਜੋੜਦੇ ਰਹੇ ਹੈ, ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਅਰਥ ਉਹ ਕਰਦੇ ਰਹੇ।
ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਰਾਖੋ ਸ਼ਰਣਾਈ।
ਬਹੁਤ ਸਕੂਨ ਮਿਲਿਆ ਹੈ, ਅੰਦਰ ਹੈ ਹੀ ਸਕੂਨ ਹੀ ਸਕੂਨ ਹੈ, ਹੋਰ ਕੁਝ ਹੈ ਹੀ ਨਹੀਂ। ਜਿੱਥੇ ਬਾਣੀ ਹੈ, ਗੁਰਾਂ ਦਾ ਸਥਾਨ ਹੈ, ਗੁਰੂ ਰਾਮਦਾਸ ਜੀ ਦਾ ਦਵਾਰ ਹੈ, ਉੱਥੇ ਸਕੂਨ ਹੀ ਸਕੂਨ ਹੈ ਜੀ।
ਡੇਰੇ ਵਜੋਂ ਤੁਹਾਨੂੰ ਮੁਖੀ ਨਵਾਜਿਆ ਗਿਆ ਵਾ, ਕੀ ਕਹਿਣਾ ਚਾਹੋਗੇ ਜੀ ਉਸ?
ਨਹੀਂ, ਅਸੀਂ ਤਾਂ ਸੰਗਤ ਦੇ ਸੇਵਾਦਾਰ ਹਾਂ ਜੀ ਜੀ।
ਤੁਹਾਡੀ ਅਠਾਰਾਂ ਤਰੀਕ ਨੂੰ ਦਸਤਾਰਬੰਦੀ ਹੋਈ ਆ, ਉਸ ਦੇ ਉੱਪਰ ਕੀ ਕਹਿਣਾ?
ਨਹੀਂ, ਇਹ ਦਸਤਾਰਬੰਦੀ ਤਾਂ ਬ- ਪਿੱਛੇ ਟਰਸਟ ਦੇ ਸਾਰੇ ਮੈਂਬਰਸ, ਸਾਰੀ ਸੰਗਤਾਂ ਨੇ ਪਹਿਲਾਂ ਹੀ ਕਰਤੀ ਸੀ। ਉਹ ਅ, ਗੁਰੂ ਮਹਾਰਾਜ ਆਏ ਸੀ ਬਿਆਸ ਵਾਲੇ ਗੁਰਿੰਦਰ ਸਿੰਘ ਜੀ, ਤੇ ਉਹਨਾਂ ਨੇ ਦਸਤਾਰ ਭੇਂਟ ਕੀਤੀ ਸੀ ਤੇ ਉਹ ਮਹਾਰਾਜ ਜੀ ਦਾ ਸ਼ੋਕ ਪ੍ਰਗਟ ਕਰਨ ਵਾਸਤੇ ਉੱਥੇ ਆਏ ਸੀਗੇ। ਪਹਿਲਾਂ ਉਹ ਆਊਟ ਆਫ ਇੰਡੀਆ ਸੀਗੇ, ਉਦੋਂ ਆ ਨਹੀਂ ਸਕੇ।
ਅੱਜ ਕੱਲ੍ਹ ਜਿਹੜਾ ਕਿ ਡੇਰਾਵਾਦ ਜਿਹੜਾ ਵੱਧਦਾ ਜਾ ਰਿਹਾ ਹੈ, ਲੋਕ ਆਪਣੇ ਆਪ ਨਾਲ ਜ਼ਿਆਦਾ ਜੋੜਦੇ ਨੇ, ਗੁਰੂ ਮਹਾਰਾਜ ਨਾਲ ਘੱਟ ਜੋੜਦੇ ਨੇ, ਗੁਰਬਾਣੀ ਦਾ ਪ੍ਰਚਾਰ ਘੱਟ ਕਰਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਕਿਸੇ ਦੇ ਬਾਰੇ ਤਾਂ ਆਪਾਂ ਨਹੀਂ ਕੁਝ ਕਹਿ ਸਕਦੇ, ਪਰ ਅ, ਸਾਡੀ ਜਿਹੜੀ ਅ, ਸੰਸਥਾ ਹੈਗੀ ਹੈ, ਸਾਡੇ ਜਿਹੜਾ ਡੇਰਾ ਹੈਗਾ, ਉਹ ਅ, ਮਹਾਰਾਜ ਜੀ ਅ, ਪੂਜਯ ਗੁਰਬਖਸ਼ ਸਿੰਘ ਜੀ ਮੈਨੇਜਰ ਸਾਹਿਬ ਹੋਏ ਹੈ, ਪੂਜਯ ਬਹਾਦਰ ਚੰਦ ਵਕੀਲ ਸਾਹਿਬ ਜੀ ਜਿਨ੍ਹਾਂ ਨੇ ਉਹਨੇ ਚੋਲਾ ਛੱਡਿਆ, ਉਹ ਤਾਂ ਗੁਰਬਾਣੀ ਨਾਲ ਜੋੜਦੇ ਰਹੇ ਹੈ, ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਅਰਥ ਉਹ ਕਰਦੇ ਰਹੇ।